ਇਹ ਜਿਹੇ ਨੇ ਮੁੰਡੇ ਅੱਜ ਕੱਲ੍ਹ ਦੀ ਮੰਡੀਰ ਇਹ ਭਾਈ ਆਪਦਾ ਉੱਥੇ ਗੰਢ ਜੋੜਾ ਕਰਦੇ ਨੇ, ਮੱਥਾ ਟੇਕਦਾ ਉੱਥੇ ਹਨੀਮੈਨ ਤੇ।
ਹਾਂ। ਅੱਛਾ।
ਹਾਂ, ਇਹ ਤਾਂ ਜਾਣਾ ਚਾਹੀਦਾ ਵਿਆਹ ਤੋਂ ਬਾਅਦ।
ਮੇਰੇ ਪੁੱਤ ਦਾ ਮੈਂ ਤਾਂ ਸਾਰੀ ਜ਼ਿੰਦਗੀ ਕੋਟਲੇ ਮੱਥਾ ਟੇਕਦੀ ਲੰਘੀ ਮੈਂ।
ਫੜਾਈ ਕੀ ਚੱਲ।
ਹੈ।
ਚੱਲ ਫਿਰ। ਓ ਮੇਰਾ ਮਾਕਾ ਰੰਗ ਲਾਤੇ। ਵਿਆਹ ਤੋਂ ਬਾਅਦ ਅੱਜ ਹੀ ਨਿਕਲੀ ਆ ਧੁੱਪ ਜੀ, ਸਰੀਰ ਹੁਣ ਖੁੱਲੂ ਮਾੜਾ ਜਿਹਾ ਧੁੱਪੇ। ਓ ਭੈਣ ਜੀ। ਇੱਥੇ ਬੈਠਣ ਦੇ ਦਸ ਮਿੰਟ, ਇਹ ਦੇਖਦੇ ਆ ਆਜੂ ਕਮੀ ਵਾਲੇ ਵਰਗਾ ਕੁਛ।
ਧੁੱਪ ਨਿਕਲੀ ਹੈ ਨਾ ਓਏ?
ਹਾਏ, ਆ ਜਾ।
ਮੈਂ ਕਿਹਾ ਧੁੱਪ ਲੱਗ ਗਈ ਅੱਜ ਤਾਂ ਵਧੀਆ।
ਧੁੱਪਾਂ ਲੱਗ ਗਈਆਂ ਹੁਣ ਪੈਣ, ਹੁਣ ਦਿਨ ਨੇ ਭਾਈ। ਬਥੇਰੀ ਪਾਈ ਲਈ ਧੁੰਦ, ਹੁਣ ਨਸਕਾਨ ਦਾ ਘਰ ਹੀ ਹੈ ਤਾਂ ਬਹਿ ਜਾ। ਓ ਬੜਿਆ ਨੀ।
ਹੈ ਓਏ?
ਹਾਂ।
ਇਹ ਹਨੀਮੈਨ ਕੀ ਹੁੰਦਾ ਓਏ ਇਹ?
ਹਾਏ।
ਹਨੀਮੈਨ ਕੀ ਹੁੰਦਾ ਮਹਾ?
ਹਨੀ ਮਾਈ ਨਹੀਂ, ਹਿਨੀ ਮਾਈ ਹੁੰਦਾ।
ਅੱਛਾ।
ਹਾਂ।
ਇਹ ਕੀ ਹੁੰਦਾ ਕੰਜਰ ਦਾ?
ਇਹ ਜਿਹੜੇ ਨਵੇਂ ਵਿਆਹੇ ਜਿਹੇ ਨੇ ਮੁੰਡੇ ਅੱਜ ਕੱਲ੍ਹ ਦੀ ਮੰਡੀਰ, ਇਹ ਭਾਈ ਆਪਦਾ ਉੱਥੇ ਗੰਢ ਜੋੜਾ ਕਰਦੇ ਨੇ, ਮੱਥਾ ਟੇਕਦਾ ਉੱਥੇ ਹਨੀਮੈਨ ਤੇ।
ਹਾਂ। ਅੱਛਾ।
ਹਾਂ, ਇਹ ਤਾਂ ਜਾਣਾ ਚਾਹੀਦਾ ਵਿਆਹ ਤੋਂ ਬਾਅਦ।
ਮੇਰੇ ਪੁੱਤ ਦਾ ਮੈਂ ਤਾਂ ਸਾਰੀ ਜ਼ਿੰਦਗੀ ਕੋਟਲੇ ਮੱਥਾ ਟੇਕਦੀ ਲੰਘੀ ਮੈਂ।
ਫੜਾਈ ਕੀ ਚੱਲ।
ਹੈ।
ਚੱਲ ਫਿਰ।
ਕਿੰਨੀ ਕੁ ਦੂਰ ਪੈਂਦਾ ਭਲਾ ਇਹ?
ਤੂੰ ਤਾਂ ਲਿੰਕ, ਮੇਰੇ ਤਾਂ ਲਿੰਕ ਬਾਲੇ ਨੇ ਲਾ ਟਿਕ ਟਿਕ ਦੂਰਾ ਨੇ ਨਾ ਜਬੀ ਲਵੇ ਹੈ।
ਅੱਛਾ।
ਹੂੰ।
ਕਿ ਕਿੰਨ
ਇੱਕ ਦਿਨ ਲੱਗੂ ਜਾਣ ਤੇ ਇੱਕ ਦਿਨ ਆਉਣ ਤੇ, ਦੋ ਦਿਨ ਭਾਈ ਉੱਥੇ ਉੱਥੇ ਲੱਗਣਗੇ, ਚ- ਚਾਰ ਕੁ ਦਿਨ ਮੰਨ ਲੈ।
ਅੱਛਾ।
ਹਾਂ।
ਜਵਾਕ ਦੇ ਕਹਿੰਦੇ ਨੇ ਜਾਣ ਨੂੰ, ਕਹਿੰਦੇ ਹੈ ਨਹੀਂ ਮੈਂ ਤੇ ਜਾਣਾ ਹੈ।
ਲੱਛਾ ਕਹਿੰਦਾ।
ਕਹਿੰਦਾ ਆਪਾਂ ਹੀ ਤੇਰੀ ਭਰਜਾਈ ਕਹਿੰਦੀ ਕਹਿੰਦੀ ਜਵਾਕ ਕਹਿੰਦੀ ਕਹਿੰਦੇ ਨੇ ਜਾਣਾ ਹੈ।
ਚਲੋ ਉਹ ਤਾਂ ਫਿਰ ਸੁੱਕੋ ਸ਼੍ਰੇਣੀਆਂ ਵੀ ਦੇਣੀਆਂ ਜ਼ਰੂਰੀ ਨੇ, ਹਿਣੀ ਮੈਂ ਤੇ ਜਾਣਾ ਵੀ ਜ਼ਰੂਰੀ ਹੈ। ਆਪਾਂ ਬਾਈ ਚੱਲਦੇ ਨਾਲ ਨਾਲ, ਮੈਂ ਤੇ ਕਿਉਂ ਮੱਥਾ, ਮੈਂ ਕਿਹੜਾ ਗਿਆ ਵਿਆਹ ਤੋਂ ਬਾਅਦ, ਗੰਢ ਜੋੜੀ ਆ ਉੱਥੇ ਤਾਂ।
ਚੱਲ। ਅੱਛਾ।
ਖੁਸ਼ੀ ਰਹਿੰਦੀ ਆ ਘਰੇ ਜੇ ਬੰਦਾ ਜਾ ਕੇ ਆਵੇ ਹਿਣੀ ਮੈਂ ਤੇ।
ਜਦੋਂ ਨਵੇਂ ਨਵੇਂ ਬਾਬੇ ਨਿਕਲਦੇ ਨੇ ਹਨਾ।
ਚਲੋ ਉਹ ਤਾਂ ਹੁਣ ਭਾਈ ਪਰੰਪਰਾ ਚੱਲਦੀ ਆਉਂਦੀ ਆ, ਉਹ ਕਿਹੜਾ ਕੋਈ ਐਂ ਆ ਵੀ ਅੱਜ ਕੱਲ੍ਹ ਦਾ ਹੈ, ਉਹ ਤਾਂ ਪੁਰਾਣਾ ਹੈ। ਮੇਰੀ ਤਾਂ ਹੁਣ ਜੇਲ੍ਹ 'ਚ ਹੀ ਲੰਘ ਗਈ, ਤੈਨੂੰ ਪਤਾ ਹੈ, ਮੇਰਾ ਕਿਹੜੇ ਨੇ ਟਕਿਆਇਆ ਮੱਥਾ।
ਮੈਂ ਤਾਂ ਭਾਈ ਜਾਣਦਾ ਨਹੀਂ ਕੀ ਕਾਰ ਵਿਹਾਰ ਹੁੰਦੇ ਨੇ, ਕਿਵੇਂ ਗੰਢ ਜੋੜੇ ਦਾ ਮੱਥਾ ਟੇਕਦਾ ਉੱਥੇ।
ਇੱਕ ਤਾਂ ਉੱਥੇ ਪਤਾਸੇ ਲੈ ਚੱਲਾਂਗੇ, ਇੱਕ ਭਾਈ ਕੋਈ ਵਿਸਾਖ ਲੈ ਚੱਲਾਂਗੇ ਨਾਲ, ਤੇ ਵਿਸਾਖ ਵੀ ਲੱਗਦੀ ਆ ਨਾਲ।
ਹੈਂ। ਹੈ ਹੈ ਨਹੀਂ ਮੇਰਾ ਬਾਬਾ ਕਿ ਬੁੜੀ ਹੈ ਕੋਈ?
ਇਹ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਤੈਨੂੰ ਦੱਸਿਆ।
ਕਿਹੜੀ ਮੰਨਦਾ ਕਿਹੜਾ ਦੋਨਾਂ ਚੋਂ ਉਹਨਾਂ ਚੋਂ?
ਜਾਂ ਤਾਂ ਫਿਰ ਦੋਏ ਜੀ ਹੋਣਗੇ, ਉਹ ਜਿਹੜਾ ਮੱਥਾ ਟੇਕਦਾ ਉੱਥੇ ਦੋਏ ਜੀਆਂ ਤੇ।
ਅੱਛਾ।
ਹਾਂ, ਵੀ ਉਹ ਵੀ ਗੰਢ ਜੋੜਾ ਕਰਕੇ ਵੀ ਗੇੜੇ ਦੇਣੇ ਪੈਂਦੇ ਨੇ ਆਲੇ ਦੁਆਲੇ ਉਹਦੇ।
ਫਿਰ ਐਂ ਕਰਦੇ ਹਾਂ ਆਪਾਂ, ਨਾਲ ਤਾਂ ਜੱਸਾ ਖੁਸ਼ ਹੋ ਜੂ ਆਪਣਾ, ਨਾਲੇ ਭਾਈ ਆਪਣੀ ਨੂੰਹ ਰਾਣੀ ਖੁਸ਼ ਹੋ ਜੂਗੀ।
ਹਾਂ। ਹਾਂ, ਹਾਂ,
ਆਪਾਂ ਸਾਰਾ ਟੱਬਰੇ ਚੱਲਦੇ ਆਂ।
ਚਲੋ ਫਿਰ ਗੱਡੀ ਕਰਾ ਲਓ ਐਂ ਨਾਲੇ ਤਾਂ।
ਗੱਡੀ ਕੀ ਛੋਟਾ ਹਾਥੀ ਕਰਾ ਲੈਂਦੇ ਆ।
ਹਾਂ, ਛੋਟਾ ਹਾਥੀ ਠੀਕ ਹੈ, ਨਾਲੇ ਤੇਲ ਨਹੀਂ ਚੜੂ, ਮੈਨੂੰ ਤੇਲ ਚੜਦਾ ਬੰਦ ਕਰ ਦੀ।
ਹੋਰ ਆਪਾਂ ਬੰਦੇ ਬੰਦੇ ਡਾਲੇ ਤੇ ਬਹਿ ਜਾਂਗੇ, ਬੁੜੀਆਂ ਬੁੜੀਆਂ ਮੂਹਰੇ ਜਾ ਕੇ ਬਹਿ ਜਾਣਗੀਆਂ।
ਹਾਂ, ਸਹੀ ਗੱਲ ਹੈ, ਜੱਥੇ ਦੇ ਹੁਣ ਕਾਰਜ ਕਿਹਨੇ ਕਰਨੇ ਨੇ ਪੂਰੇ ਆਪਣੀਆਂ।
ਓਏ ਐ ਕਹੀ ਕਿਤੇ ਐ ਨਾ ਕਹੇ ਵੀ ਜੇ ਮੇਰਾ ਬਾਪ ਹੁੰਦਾ ਵੀ ਮੈਨੂੰ ਹੀ ਨਹੀਂ ਮੈਂ ਤੇ ਲੈ ਕੇ ਜਾਂਦਾ ਨਾਲ, ਆਪਾਂ ਭਾਈ ਆਪ ਚੱਲਾਂਗੇ ਨਾਲ ਇਹਦੇ।
ਹਾਂ, ਤੇ ਕਿਥੇ ਲਵੇ ਗਾ ਨਾ ਪਾਇਓ, ਸੁੱਖ ਨਹੀਂ ਲੱਗਦੀ ਉੱਥੇ।
ਮੈਂ ਕਹੇ ਤੈਨੂੰ ਮਹਾ ਜੇ ਭੂਆ ਹੋਰੀ ਨੂੰ ਲੈ ਚੱਲੀਏ, ਵਿਚਾਰੀਆਂ ਜਾਂਦੀ ਉਮਰ ਉਹ ਵੀ ਹੈ ਨਹੀਂ ਮੈਂ ਤੇ ਵਗ ਜਾਣਗੀਆਂ।
ਭੂਆ ਨੂੰ ਲੈ ਚੱਲਦੇ ਆ, ਨਾਲੇ ਉਹਨਾਂ ਨੂੰ ਵੀਰੇ ਬਾਬੇ ਨੂੰ ਕਰ ਲੈ, ਐਵੇਂ ਘਰ ਘਰ ਦੇ ਬੰਦੇ ਹੋਈਏ, ਪੰਡਤ ਨਾ ਜ਼ਿਆਦਾ ਗਾਹ ਪਾਇਓ।
ਦੋਏ ਭੂਆ ਹੋ ਗਈਆਂ ਹੈ, ਤੇ ਮਾਮੀ ਨੂੰ ਲੈ ਚੱਲਦੇ ਇੱਕ ਹੈ।
ਹਾਂ ਹਾਂ, ਮਾਮੀ ਹੋ ਜੂਗੀ। ਹਾਂ, ਇੱਕ ਕੰਮੀ ਵਾਲਾ ਇੱਕ ਉਹ ਹੋ ਜੂ, ਭੀੜਾ ਹੋ ਜੂ
ਕੰਮੀ ਵਾਲਾ ਤਾਂ ਕੀ ਗਾਹ ਜਾਣਾ ਉੱਥੇ,
ਭਾਈ, ਨਾਲ ਜਾਊ ਉਹ ਲੈ। ਅਸੀਂ ਤਾਂ ਹੁਣ ਜਾਂਦੇ ਰਹੇ ਨੇ ਉੱਧਰ, ਤੁਹਾਨੂੰ ਪਤਾ ਹੈ ਉੱਧਰਲੇ ਏਰੀਏ ਦਾ ਖਤਮ, ਪਹਾੜੀ ਏਰੀਆ ਉੱਧਰ ਛੇ ਛੁਰ ਬਹੁਤ ਆਉਂਦੇ ਨੇ। ਹੁਣ ਮੇਰੇ ਤਾਂ ਉੱਧਰ ਲਿੰਕ ਨੇ
ਤੇ ਡਾਂਗਾ ਡੂੰਗਾ ਧਰ ਕੇ ਲੈ ਕੇ ਚੱਲੀਏ ਕਿਤੇ ਹਨਾ।
ਉਹ ਡਾਂਗਾ ਬਈ, ਨਾਲੇ ਹੋਰ ਹੈ ਸਿੱਧਾ ਆਪਦਾ ਲਿਜਾਣਾ ਪਊ ਉੱਧਰ। ਮੈਂ ਤੁਹਾਨੂੰ ਦੱਸਾਂ ਚਾਰ ਦਿਨ ਲੱਗਣਗੇ।
ਅੱਛਾ
ਹੋਟਲਾਂ ਦੀ ਰੋਟੀ ਖਾ ਕੇ ਤੇਜ਼ਾਬ ਬਣ ਜੂ, ਝੁੱਗੀ ਕਰ ਦੂ ਕਰਾਈ ਕੱਲਾ। ਇੱਕ ਤਾਂ ਆਟੇ ਦੀ ਬੋਰੀ ਪਿਹਾ ਲੈ ਅੱਜ, ਇੱਕ ਬਿਸਕੁਟ ਬਿਸਕੁਟ ਕਰਾ ਲੈਂਦੇ ਆ ਪੀਪਾ।
ਜਾਏ ਕਰ ਭੱਜ ਕੇ ਜਾ ਕੇ ਤੂੰ ਬਿਸਕੁਟ ਤਾਂ ਤੂੰ ਲਿਆ ਕਢਾ ਕੇ, ਮੈਂ ਆਟਾ ਸਿੱਟ ਕੇ ਆਉਣਾ ਨਾਲੇ ਨਾਲੇ ਮੈਂ ਵੀਰੇ ਨੂੰ ਕਹਿ ਕਹਿਣਾ ਵੀ ਤਿਆਰ ਰਹੀਂ।
ਹਾਂ ਹਾਂ, ਬਿਸਕੁਟ ਮੈਂ ਕਢਾ ਲਿਆਉਂ। ਹਾਂ ਹਾਂ, ਵੀਰ ਹੋਰ ਊਂ ਨਾ ਗਾਹ ਪਾਇਓ, ਜੇ ਕਿਸੇ ਨੂੰ ਦੱਸ ਕੇ ਜਾਵੇ ਸੁੱਖ ਨਹੀਂ ਲੱਗਦੀ ਉੱਥੇ।
ਮੈਂ ਐਂ ਕਹਿਣਾ ਯਾਰ ਤੈਨੂੰ, ਨਾਲੇ ਤਾਂ ਪੁੰਨ ਦਾ ਪੁੰਨ, ਨਾਲੇ ਫਲੀਆਂ ਦੀਆਂ ਫਲੀਆਂ।
ਹਾਂ ਹਾਂ,
ਟਰੱਕ ਕਰਾ ਲੈਂਦੇ ਆ ਵੱਡਾ ਇੱਥੋਂ, ਮੈਂ ਯੂਨੀਅਨ ਚੋਂ ਕਟਾ ਲੈਂਦੇ ਆਪਾਂ, ਗੁਰਦੁਆਰੇ ਚ ਅਨਾਉਂਸਮੈਂਟ ਕਰਾ ਦਿੰਦੇ ਆਪਾਂ ਵੀ ਭਾਈ ਸਾਡਾ ਟੱਬਰ ਹੈ ਨਹੀਂ ਮਿਹਨਤ ਤੇ ਜਾ ਰਿਹਾ, ਜੇ ਭਾਈ ਕਿਸੇ ਨੇ ਜਾਣਾ ਵੀ ਫ੍ਰੀ ਸੇਵਾ।
ਹੂੰ ਹੂੰ ਹਾਂ, ਫਾਇਦਾ ਨਹੀਂ ਬਾਲੇ ਇਕੱਠ ਦਾ ਕੋਈ ਫਾਇਦਾ ਨਹੀਂ, ਆਪ ਦੇ ਘਰ ਘਰ ਦੇ ਚੱਲਾਂਗੇ, ਹੀ ਨਹੀਂ ਮੈਨ ਮਨਾ ਕੇ ਆ ਜਾਂਗੇ। ਭਾਈ ਮੈਂ ਉਹਨੂੰ ਕੰਮੀ ਵਾਲੇ ਕਣੀ ਜਾ ਕੇ ਆਉਣਾ ਸੀ, ਬਿਸਕੁਟ ਲਿਆਉਣੇ ਆ ਕੜਾ ਕੇ। ਦੱਸੇ ਲਵੇ ਨਾ ਹਜੇ ਗੱਲ ਕਰੀ, ਮੈਂ ਕੰਮੀ ਵਾਲੇ ਨੂੰ ਵੀ ਨਹੀਂ ਦੱਸਦਾ, ਕਹਿਣਾ ਕਿ ਮੱਥਾ ਟੇਕ ਕੇ ਆਉਣਾ ਵਿਆਹ ਤੋਂ ਬਾਅਦ।
ਬਸ ਗੱਲ ਜੀ ਨਾ ਕਰੇ ਇਹਨਾਂ ਨੂੰ, ਉਹ ਇਹਨੂੰ ਗਈ ਦੀ ਪਤਾ ਲੱਗੇ ਵੀ ਸਾਡਾ ਟੱਬਰ ਵੇਖੀ ਕਿੰਨਾ ਖੁਸ਼ ਹੁੰਦਾ ਵੀ ਸਾਡਾ ਟੱਬਰ ਸਾਡਾ ਨਾਲ ਜਾਊਗਾ।
ਹਾਂ ਹਾਂ, ਵੀਰੇ ਨੂੰ ਕਹੀ ਕਹੀ ਨਹੀਂ ਮੈਂ ਤੇ ਚੱਲਦੇ ਆਜੋ, ਉਹਨੇ ਕਿਹੜਾ ਕਦੇ ਦੇਖਣਾ ਹੈ, ਕੌਣ ਦਿਖਾਊ ਉਹਨੂੰ ਆਪੀਆਂ ਹੀ ਨਹੀਂ ਮੈਂ ਨਾ।
ਚੱਲ ਚੱਲ ਲਿਆ, ਮੈਂ ਇਹਨੇ ਆਟੇ ਦੀ ਬੋਰੀ ਸਿੱਟ ਕੇ ਆਉਣਾ।
ਹਾਂ ਠੀਕ ਹੈ। ਉਹ ਬੈੜੀ ਜੀ ਰੰਮੀ ਜਾਂਦੀ ਤੀ ਰਾਤ, ਅੱਛ ਲੱਗਦੀ ਆ ਉਹ
ਟੀਕਾ ਭਰਾਉਂ ਦੇ ਮੇਰੇ ਪੁੱਤ ਦੀ ਦੇ,
ਉਹ ਤਾਂ ਸਾਰੀ ਰਾਤ ਗਾਹ ਪਾ ਕੇ ਰੱਖਿਆ ਆਪ ਨੂੰ।
ਟੀਕਾ ਭਰਾਉਂ ਟੀਕਾ ਉਹਦੇ ਕਰਦਾ ਨੂੰ
ਹਾਂ, ਹੋਰ
ਬਚਿੱਤਰ ਨੂੰ ਕਰਦਾ ਫੋਨ।
ਕਰਦੇ ਫੋਨ, ਮੈਂ ਜਾਨਾ ਕੰਮੀ ਵਾਲੇ ਕਣੀ ਫਿਰ ਤਨੇ।
ਕਢਾ ਲਿਆ ਦੋ ਪੀਪੇ, ਕਢਾ ਲਈ ਬਿਸਕੁਟ ਦੇ।
ਠੀਕ ਆ,
ਐ ਕਰੀ ਬੋਬੀ ਨੂੰ ਕਹਿੰਦੀ ਡੈਰੀ 'ਚ ਦੁੱਧ ਰੱਖ ਦੂਗਾ ਦਸ ਕਿਲੋ, ਦਸ ਕਿਲੋ ਦੁੱਧ ਫਿਰ ਰਾਤ ਚਾਹ ਚੂ ਕਰਾਵਾਂਗੇ।
ਆਓ ਦਸ ਕਿਲੋ ਚਾਹ। ਹਾਂ, ਨਾਲੇ ਬਿਸਕੁਟਾਂ ਚ ਵੀ ਪਊ ਦੁੱਧ।
ਦਸ ਕਿਲੋ ਦੁੱਧ ਕਿਤੇ ਰੱਖ ਦੀ ਹੈ।
ਬਸ ਠੀਕ ਹੈ, ਥੋੜੇ ਜਿਹੇ ਵੇਚਣ ਵਾਲੇ ਕਰਾ ਲਾਂਗੇ, ਮੈਂ ਖੁਸ਼ਾਂ ਖਾ ਕੇ ਬਿਸਕੁਟ।
ਆਹੋ।
ਬਣੀਆਂ ਗੱਲਾਂ।